ਐਤਕੀ ਖਰਬੂਜਾ ਜਿਹੜਾ ਮਿੱਠਾ ਨਹੀਂ ਆਇਆ, ਜਾਂ ਖਾਣ ਤੋਂ ਬਾਅਦ ਉਹਦਾ ਮੂੰਹ ਦੇ ਵਿੱਚ ਦਵਾਈ ਦਾ ਟੇਸਟ ਆਉਂਦਾ ਸੀ, ਔਰ ਉਹਦਾ ਸਭ ਤੋਂ ਵੱਡਾ ਕਾਰਨ ਜਿਹੜੀ ਉਹ ਸਪਰੇਅ ਸੀ।
ਹੂੰ ਹੂੰ ਓਕੇ।
ਔਰ ਪਹਿਲੀ ਵਾਰ ਹੋਇਆ ਕਿ ਇੰਨੇ ਸਾਲਾਂ ਦੇ ਵਿੱਚ ਅਸੀਂ ਜਿਹੜਾ ਆਪਣੇ ਘਰ ਵਿੱਚ ਇੱਕ ਦਾਣਾ ਵੀ ਲੈ ਕੇ ਨਹੀਂ ਗਏ ਖਰਬੂਜੇ ਦਾ। ਅਸੀਂ ਪੂਰੇ ਸੀਜ਼ਨ 'ਚ, ਹਾਂ ਬਿਲਕੁਲ, ਸਾਨੂੰ ਪੂਰੀ ਨੌਲੇਜ ਹੁੰਦੀ ਹੈ ਕਿ ਲਓ ਜੀ ਕਿਹੜੀ ਚੀਜ਼ ਕਿੱਦਾਂ ਆ ਰਹੀ ਹੈ।
ਕਿਉਂਕਿ ਤੁਹਾਨੂੰ ਤਾਂ ਪਤਾ ਹੀ ਸੀ ਵੀ ਹਾਂ ਹੈ ਕੀ ਚੀਜ਼। ਹੂੰ
ਹੁਣ ਮੈਂ ਇੱਕ ਤੁਹਾਨੂੰ ਕਿੱਸਾ ਸ਼ੇਅਰ ਕਰਦਾ ਇੱਕ ਆਪਣੇ ਜ਼ਿਮੀਦਾਰ ਦਾ। ਚਲੋ ਕਿਸਾਨ ਵੀ ਬਹੁਤ ਕੁਝ ਕਰਦੇ ਨੇ ਕਿ ਮਾਡਰਨ ਫਾਰਮਿੰਗ ਭਾਵੇਂ ਆ ਗਈ ਉਹਨਾਂ ਵਿੱਚ, ਲੇਕਿਨ ਉਹ ਆਪਣੇ ਆਪ ਦੀ ਫਸਲ ਨੂੰ ਬਚਾਉਣ ਵਾਸਤੇ, ਮਤਲਬ ਕਈ ਇੱਦਾਂ ਦੇ ਜੱਟ ਜਾਂ ਕਿਸਾਨ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਸਿਰਫ ਪ੍ਰੋਫਿਟ ਹੀ ਪ੍ਰੋਫਿਟ ਨਜ਼ਰ ਆਉਂਦਾ, ਉਹਨਾਂ ਨੂੰ ਇਹ ਨਹੀਂ ਨਜ਼ਰ ਆਉਂਦਾ ਵੀ ਅਸੀਂ ਕੀ ਕਰ ਰਹੇ ਹਾਂ।
ਹੂੰ
ਕਿਸਾਨ ਦੀ ਬੈਂਗਣਾ ਦੀ ਗੱਡੀ ਆਈ, ਬੈਂਗਣ ਦਾ ਭਾਅ ਨਿਕਲਿਆ ਤੀਹ ਰੁਪਏ ਕਿਲੋ, ਕਿਸਾਨ ਦੀ ਗੱਡੀ ਬਣੀ ਸਵਾ ਲੱਖ ਰੁਪਏ ਦੀ। ਗੁਰਦੀਪ ਜੀ, ਸਾਡੀ ਸਬਜ਼ੀ ਦੇ ਵਿੱਚ ਇੱਕ ਗੱਡੀ ਦਾ ਲੱਖ ਸਵਾ ਲੱਖ ਰੁਪਏ ਵੱਟਣਾ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ ਹੁੰਦਾ। ਬਾਹਰਲੇ ਬੰਦੇ ਹੁਣ ਬਾਹਰਲੀਆਂ ਸਟੇਟਾਂ ਦਾ ਆਵੇ ਤੇ ਉਹਦੇ ਉੱਤੇ ਪੱਲੇਦਾਰੀਆਂ ਵੀ ਪੈਣੀਆਂ, ਉਹਨਾਂ ਉੱਤੇ ਟਰਾਂਸਪੋਰਟ ਵੀ ਪੈਣੀ ਆ, ਟਰਾਂਸਪੋਰਟ ਨਹੀਂ ਤਿੰਨ ਚਾਰ ਰੁਪਏ ਕਿਲੋ ਖਾ ਜਾਣਾ, ਉੱਥੇ ਦਲਾਲ ਨੇ, ਹੋਰ ਬਹੁਤ ਕੁਛ ਆ ਉਹਨਾਂ ਦੇ ਖਰਚੇ। ਪਰ ਇੱਥੋਂ ਜਦੋਂ ਪੰਜਾਬ ਦਾ ਜੱਟ ਡਾਇਰੈਕਟ ਆ ਕੇ ਜਦੋਂ ਲੱਖ ਸਵਾ ਲੱਖ ਰੁਪਏ ਵੱਟ ਲਵੇ ਤੇ ਮੇਰੇ ਹਿਸਾਬ ਨਾਲ ਤੇ ਉਹ ਬਾਦਸ਼ਾਹ ਹੁੰਦਾ, ਉਸ ਤੋਂ ਵੱਡਾ ਬਾਦਸ਼ਾਹ ਕੋਈ ਨਹੀਂ ਹੁੰਦਾ। ਕਿਉਂਕਿ ਪੰਜ ਸੱਤ ਗੱਡੀਆਂ ਜੇਕਰ ਲੱਖ ਸਵਾ ਲੱਖ ਰੁਪਏ ਦੀਆਂ ਵੱਟ ਲਈਆਂ ਉਹਨੇ ਤੇ ਰੁਪਈਆ ਦਸ ਲੱਖ ਉਹਨੂੰ ਇਕੱਠਾ ਹੋ ਗਿਆ।
ਹੂੰ ਹੂੰ
ਤੇ ਫਸਲ ਦਾ ਬਾਈ ਸਾਰੀ ਉਹ ਦੋ ਮਹੀਨਿਆਂ ਦੀ ਫਸਲ ਹੈ, ਦੋ ਮਹੀਨਿਆਂ 'ਚ ਜਿਹਨੇ ਪੰਦਰਾਂ ਵੀਹ ਲੱਖ ਰੁਪਇਆ ਕਮਾ ਲਿਆ, ਕਿਉਂਕਿ ਉਸ ਤੋਂ ਬਾਅਦ ਵੀ ਫਸਲ ਰੁਕ ਨਹੀਂ ਜਾਣੀ, ਉਹਦਾ ਭਾਅ ਘਟਣਾ।
ਹੂੰ ਹੂੰ ਓਕੇ।
ਇੱਕ ਚੀਜ਼ ਪੰਜ ਰੁਪਏ ਕਿਲੋ ਆ ਜਾਏਗੀ, ਦਸ ਰੁਪਏ ਕਿਲੋ ਆਈ, ਪੈਸਾ ਤਾਂ ਵੀ ਵੱਟੀ ਜਾਏਗਾ ਕਿਸਾਨ।
ਹੂੰ
ਪਰ ਉਸ ਕਈ ਇਹੋ ਜਿਹੇ ਵਿੱਚ ਲਾਲਚੀ ਵੀ ਹੈਗੇ ਨੇ ਜਿਹੜੇ ਕਿ ਦੇਖਦੇ ਨਹੀਂ ਵੀ ਅਸੀਂ ਕੀ ਸਰਵ ਕਰ ਰਹੇ ਹਾਂ, ਇਹਦੇ ਨਾਲ ਕਿਸੇ ਦਾ ਘਾਟਾ ਹੋਏਗਾ। ਮੈਂ ਤੁਹਾਨੂੰ ਦੱਸ ਰਿਹਾ, ਉਸ ਜੱਟ ਦੀ ਆ ਕੇ ਗੱਡੀ ਵਿਕੀ ਸਵਾ ਲੱਖ ਦੀ, ਭਾਅ ਨਿਕਲਿਆ ਤੀਹ ਰੁਪਏ ਕਿਲੋ, ਜੱਟ ਬਹੁਤ ਖੁਸ਼।
ਹੂੰ
ਅਗਲੇ ਦਿਨ, ਹੁਣ ਸਾਨੂੰ ਵੀ ਨਹੀਂ ਪਤਾ ਵੀ ਉਹ ਕੀ ਕਰਦਾ ਪਿਆ ਪਿੱਛੇ, ਅਗਲੇ ਦਿਨ ਉਹਦੀ ਗੱਡੀ ਆਈ, ਹਨੇਰੇ ਹਨੇਰੇ ਵਿਕੀ, ਵਿਕੀ ਤੀਹ ਰੁਪਏ ਕਿਲੋ, ਪਰ ਲੋਕਾਂ ਨੇ ਕਈਆਂ ਨੇ ਲਈ, ਕਈ ਪਿੱਛੇ ਹਟ ਗਏ ਜਿਨ੍ਹਾਂ ਦੀ ਨਜ਼ਰ ਤੇਜ਼ ਸੀ ਕਿ ਉਹ ਬੈਂਗਣ ਕਾਣਾ ਬੜਾ ਸੀ, ਉਹਦੇ 'ਚ ਕੀੜਾ ਬਹੁਤ ਸੀ।
ਹੂੰ ਹੂੰ
ਹੁਣ ਜਿਨ੍ਹਾਂ ਨੂੰ ਨਜ਼ਰ ਆਇਆ ਉਹ ਰੁਕ ਗਏ। ਅਗਲੇ ਦਿਨ ਗੱਡੀ ਬਣੀ ਪਚਾਸੀ ਹਜ਼ਾਰ ਰੁਪਏ ਦੀ, ਭਾਅ ਘਟਦਾ ਗਿਆ, ਦਿਨ ਚੜ੍ਹਦਾ ਗਿਆ, ਲੋਕਾਂ ਨੂੰ ਨਜ਼ਰ ਆਉਂਦਾ ਗਿਆ, ਉਹਦਾ ਤੀਹ ਚਾਲੀ ਹਜ਼ਾਰ ਰੁਪਏ ਟੁੱਟ ਗਿਆ।
ਹੂੰ ਹੂੰ ਹੂੰ
ਉਸ ਬੰਦੇ ਨੇ ਆਪਣਾ ਚਾਲੀ ਹਜ਼ਾਰ ਕਵਰ ਕਰਨ ਵਾਸਤੇ ਉਹਦੇ ਉੱਤੇ ਇੰਨੀ ਕੁ ਸਪਰੇਅ ਕੀਤੀ, ਇੰਨੀ ਕੁ ਸਪਰੇਅ ਕੀਤੀ ਕਿ ਕੀੜਾ ਅੰਦਰ ਜਾ ਕੇ ਮਰ ਗਿਆ। ਬਾਹਰੋਂ ਬੈਂਗਣ ਬਹੁਤ ਸੋਹਣਾ, ਜਦੋਂ ਉਹਨੂੰ ਆਪਾਂ ਵੱਢਦੇ ਹਾਂ ਤੇ ਵਿੱਚੋਂ ਪੂਰਾ ਕਾਲਾ ਜਾਂ ਕਾਣ ਆਈ ਪਈ ਉਹਦੇ ਵਿੱਚ, ਜਾਂ ਬਿਲਕੁਲ ਹੀ ਉਹ ਵਿੱਚੋਂ ਗਲਿਆ ਹੀ ਪਿਆ ਸਮਝ ਲਓ ਬੈਂਗਣ। ਵੀ ਪਹਿਲੀ ਵਾਰ ਗਾਹਕਾਂ ਦੇ ਲਾਂਭੇ ਇੱਦਾਂ ਦੇ ਸੁਣੇ ਵੀ ਪਹਿਲੀ ਵਾਰ ਇੱਦਾਂ ਹੋਇਆ ਹੋਣਾ ਕਿ ਸਬਜ਼ੀ ਵਾਲੇ ਜਿਹੜੇ ਰੇਹੜੀਆਂ ਵਾਲੇ ਸੀ, ਲੋਕਾਂ ਨੇ ਸਬਜ਼ੀਆਂ ਬਣਾ ਕੇ ਉਹਨਾਂ ਦੇ ਸਿਰ 'ਚ ਮਾਰੀਆਂ ਵੀ ਤੁਸੀਂ ਆਹ ਕੀ ਕੀਤਾ ਸਾਡੇ ਨਾਲ।
ਪਰ ਉਹ ਪਰ ਉਹ ਵੇਚੀ ਵੀ ਕਿਸੇ ਆੜ੍ਹਤ ਦੇ ਥਰੂ ਹੀ ਹੋਣੀ ਹੈ, ਡਾਇਰੈਕਟ ਤਾਂ ਕਿੱਥੇ ਵੇਚੀ ਹੋਣੀ ਹੈ?
ਨਹੀਂ ਨਹੀਂ ਆੜ੍ਹਤ ਦੇ ਥਰੂ ਵਿਕੀ, ਚਾਹੇ ਉਹ ਆੜ੍ਹਤ ਦੇ ਥਰੂ ਵਿਕੀ ਹੋਏ, ਬਟ ਸਾਨੂੰ ਵੀ ਤਾਂ ਪਤਾ ਨਹੀਂ ਨਾ, ਅਸੀਂ ਵਿੱਚ ਨਹੀਂ ਨਾ ਵੜੇ।
ਹਾਂ। ਹੂੰ
ਕਿ ਸਾਡੀ ਵੀ ਉਹੀ ਮਾਈਂਡ ਦੀ ਪਰਸੈਪਸ਼ਨ ਹੈ ਕਿ ਜੋ ਪਹਿਲੇ ਦਿਨ ਲੈ ਕੇ ਆਇਆ, ਇਹ ਤਾਂ ਕਰੀਮ ਲੈ ਕੇ ਆਇਆ, ਲੁਧਿਆਣੇ ਅੰਦਰ ਕਰੀਮ ਵਿਕ ਰਹੀ ਹੈ।
ਹਾਂ ਹਾਂ
ਹੁਣ ਸਾਨੂੰ ਅਸੀਂ ਗਾਹਕਾਂ ਦੇ ਘਰੇ ਨਹੀਂ ਗਏ ਵੀ ਉਹਨਾਂ ਸਬਜ਼ੀਆਂ ਬਣਾ ਕੇ ਜਾਂ ਜਿਹਨੇ ਵੱਢਿਆ ਉੱਥੋਂ ਪਤਾ ਲੱਗਿਆ।
ਹੂੰ
ਇਹ ਤਾਂ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਅਸੀਂ ਘਰ ਲੈ ਕੇ ਗਏ ਹਾਂ।
ਹਾਂ
ਗੁਰਦੀਪ ਜੀ, ਆਪਾਂ ਇੱਕ ਗੱਲ ਨੂੰ ਸਮਝੀਏ, ਇਹਨਾਂ ਦੀ ਮਾਈਂਡ ਪਰਸੈਪਸ਼ਨ ਨੂੰ ਸਮਝੀਏ। ਕਈ ਇੱਦਾਂ ਦੇ ਨੇ, ਠੀਕ ਹੈ, ਭੋਲ ਜੱਟ ਬਹੁਤ ਭੋਲਾ, ਕਿਸਾਨ ਬਹੁਤ ਭੋਲਾ, ਪਰ ਇਹ ਮਾਡਰਨ ਫਾਰਮਿੰਗ ਨੇ ਇਹਨਾਂ ਨੂੰ ਇੰਨਾ ਕੁ ਅੰਨ੍ਹਾ ਕਰਤਾ ਨਾ, ਇੰਨਾ ਕੁ ਵੀ ਲਾਲਚੀ ਕਰ ਦਿੱਤਾ ਨਾ ਕਿ ਸਪਰੇਆਂ ਦੇ ਨਾਲ, ਰੇਆਂ ਦੇ ਨਾਲ ਇਹ ਉਹ ਹਾਲਾਤ ਬਣਾ ਰਹੇ ਨੇ, ਸਾਨੂੰ ਸਲੋ ਪੁਆਇਜ਼ਨ ਵੇਚੀ ਜਾ ਰਹੇ ਨੇ, ਵੇਚੀ ਜਾ ਰਹੇ ਨੇ।
ਹਾਂ ਪਰ ਇੱਥੇ ਕਿਸਾਨ ਵੀ ਕੀ ਕਰੇ, ਉਹਨਾਂ ਦੇ ਉੱਤੇ ਇੱਕ ਲਿਮਟਾਂ ਚੱਲ ਰਹੀਆਂ ਨੇ, ਫਿਰ ਉਸ ਤੋਂ ਬਾਅਦ ਆੜ੍ਹਤੀਆਂ ਕੋਲ ਪੈਸੇ ਲਏ ਹੋਏ ਨੇ, ਉਹ ਵੀ ਦੇਣੇ ਨੇ, ਫਿਰ ਉਸ ਤੋਂ ਬਾਅਦ ਆਪਣੀ ਫਸਲ ਦਾ ਧਿਆਨ ਵੀ ਰੱਖਣਾ, ਇਹ ਹੋ ਉਹ ਉਹਦੇ ਕਾਰਨ ਵੀ ਮੈਨੂੰ ਲੱਗਦਾ ਪੈਸਟੀਸਾਈਡਸ ਜਾਂ ਹੋਰ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ ਪੈਂਦੀਆਂ।
ਬਿਲਕੁਲ ਬਿਲਕੁਲ। ਜਿੰਨੇ ਮਰਜ਼ੀ, ਜਿੰਨਾ ਮਰਜ਼ੀ ਹੋਵੇ, ਜ਼ਮੀਰ ਵਿਕਣਾ ਮੇਰੇ ਹਿਸਾਬ ਨਾਲ ਵੀ ਮੌਤ ਵਾਲੀ ਹੋਈ ਗੱਲ ਹੈ।
ਹੂੰ
ਤੁਸੀਂ ਸ਼ਾਇਦ ਨਹੀਂ ਜ਼ਮੀਰ ਵੇਚ ਪਾਓਗੇ, ਮੈਂ ਜ਼ਮੀਰ ਨਹੀਂ, ਮੈਂ ਅੱਖੀ ਦੇਖ ਕੇ ਮੱਖੀ ਨਹੀਂ ਖਾ ਪਾਊਂਗਾ। ਇੱਕ ਚੀਜ਼ ਸੜੀ ਹੋਵੇ ਤਾਂ ਮੈਂ ਉਹਨੂੰ ਕਹਾਂ ਨਹੀਂ ਯਾਰ ਤੂੰ ਲੈ ਜਾ, ਲੋਕਾਂ ਨੂੰ ਜਾ ਕੇ ਸਰਵ ਕਰ, ਮੈਂ ਇੰਨੇ ਜੋਗਾ ਨਹੀਂ ਹਾਂ। ਹਾਂ, ਇੰਨੇ ਜੋਗਾ ਹੈਗਾ ਵਾਂ ਮੈਂ ਕਿ ਜੇ ਅਗਰ ਉਹਦੇ ਵਿੱਚ ਮਾੜੀ ਚੀਜ਼ ਪਈ ਹੈ ਤਾਂ ਮੈਂ ਉਹਨੂੰ ਕਹਾਂ ਵੀ ਯਾਰ ਵੀਹ ਕਿਲੋ ਚੀਜ਼ ਹੈ, ਤੂੰ ਪੰਜ ਕਿਲੋ ਸਿੱਟ ਦੇ, ਪੰਦਰਾਂ ਕਿਲੋ ਦੇ ਪੈਸੇ ਦੇ ਦੇ, ਆਪਾਂ ਇਹ ਜ਼ਰੂਰ ਕਰ ਲਵਾਂਗੇ।
ਹੂੰ
ਜਾਂ ਬੜੀ ਵਾਰ ਸੜੇ ਹੋਈ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਆਪ ਕਹਿੰਦੇ ਹਾਂ ਕਿ ਇਹ ਸੜਿਆ, ਇਹ ਮਾਲ ਮਾੜਾ, ਅਸੀਂ ਸਾਈਡ 'ਤੇ ਰੱਖ ਦਿੱਤਾ। ਅਤੇ ਉਹਨਾਂ ਚੀਜ਼ਾਂ ਦਾ ਉਹ ਮੁੱਲ ਜਿਵੇਂ ਸੌ ਰੁਪਏ ਕਿਲੋ ਚੀਜ਼ ਹੈ, ਉਹ ਸਾਨੂੰ ਸੌ ਰੁਪਏ ਦਾ ਲਿਫਾਫਾ ਤੱਕ ਦੇ ਜਾਂਦੇ ਨੇ ਵੀ ਆਹ ਫੜੋ ਜੀ ਸੌ ਰੁਪਇਆ, ਅਸੀਂ ਉਹ ਲਿਫਾਫਾ ਲੈ ਕੇ ਚੱਲੇ ਹਾਂ।
ਹੂੰ ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਇਹ। ਮੇਰੇ ਹਿਸਾਬ ਨਾਲ ਤੁਸੀਂ ਮੰਡੀ ਕਦੀ ਆਓਗੇ, ਕਦੀ ਤੁਸੀਂ ਅੰਦਰ ਐਂਟਰ ਕਰੋਗੇ, ਤੁਸੀਂ ਦੇਖੋਗੇ ਆਪ ਵੀ ਨਾ ਕਿਸਾਨ ਸ਼ਰਮ ਕਰਦਾ ਵੇਚਣ ਲੱਗਿਆ, ਨਾ ਫੜੀ ਵਾਲਾ ਸ਼ਰਮ ਕਰਦਾ, ਅਤੇ ਨਾ ਮੇਰੇ ਹਿਸਾਬ ਨਾਲ ਆੜ੍ਹਤੀ ਧਿਆਨ ਦਿੰਦਾ।
ਹੂੰ
ਹੁਣ ਆੜ੍ਹਤੀ ਇਕੱਲਾ ਉਹ ਕਰ ਵੀ ਕੀ ਸਕਦਾ?
ਹਾਂ।
ਆੜ੍ਹਤੀ ਦੇ ਇਕੱਲੇ ਨਾਲ ਤਾਂ ਕੁਛ ਹੋ ਨਹੀਂ ਨਾ ਸਕਦਾ।
ਅੱਛਾ, ਕੋਲਡ ਸਟੋਰੇਜ ਦੀ ਗੱਲ ਕਰਨਾ ਚਾਹੁੰਦਾ ਵਾਂ।
ਜੀ
ਕੋਲਡ ਸਟੋਰੇਜ ਬਣੀਆਂ ਹੋਈਆਂ ਨੇ, ਸਬਜ਼ੀ ਮੰਡੀ 'ਚ ਵੀ ਬਣੀਆਂ ਹੋਈਆਂ ਨੇ, ਵੀ ਹੋਰ ਜਗ੍ਹਾ 'ਤੇ ਵੀ ਬਹੁਤ ਨੇ।
ਜੀ ਜੀ ਬਿਲਕੁਲ ਜੀ।
ਕੋਲਡ ਸਟੋਰੇਜ ਦੇ ਵਿੱਚ ਸਭ ਤੋਂ ਵੱਧ ਕੀ ਰੱਖਿਆ ਜਾਂਦਾ ਹੈ? ਇੱਕ ਸੁਣਨ 'ਚ ਆਇਆ ਵੀ ਕੇਲਾ ਹੁੰਦਾ, ਉਹਨੂੰ ਰੱਖਿਆ ਜਾਂਦਾ ਵਾ, ਉਹ ਇੰਨਾ ਮੈਚੁਰ ਨਹੀਂ ਹੋਇਆ ਹੁੰਦਾ ਹੈਗਾ, ਉਹਨੂੰ ਮੈਚੁਰ ਕੀਤਾ ਜਾਂਦਾ ਹੈ।
ਹਾਂ, ਨਹੀਂ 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 ਨਹੀਂ, ਇਹ ਤੁਹਾਡੀ ਨੌਲੇਜ ਅੱਜ ਮੈਂ ਦਰੁਸਤ ਕਰ ਦਿਆਂ ਕਿ ਆਪਣੇ ਵਿੱਚ ਚਾਹੇ ਉਹ ਕਿਸੇ ਸਾਇੰਟਿਸਟ ਨੇ ਕੱਢਿਆ ਇਹ ਤਰੀਕਾ, ਚਾਹੇ ਕਿਸੇ ਸਾਇੰਟਿਸਟ ਦਾ, ਚਾਹੇ ਕਿਸੇ ਸਿਆਣੇ ਸਾਡੇ ਕਿਸਾਨ ਦਾ, ਵੀ ਜੋ ਵੀ ਉਹਨੇ ਕੀਤਾ ਹੈ ਨਾ, ਇਹ ਸਾਡੇ ਗਲੋਂ ਉਹਨੇ ਮਸਾਲਾ ਜਿਹੜਾ ਮਸਾਲੇ ਨਾਲ ਪਹਿਲਾਂ ਤਿਆਰ ਹੁੰਦਾ ਸੀ, ਵੀ ਸਾਡੇ ਗਲੋਂ ਦੇ ਵਿੱਚੋਂ ਨਾ ਮਤਲਬ ਵੀ ਉਹਨੇ ਪੁਆਇਜ਼ਨ ਕੱਢ ਦਿੱਤਾ।
ਹਾਂ। ਹੂੰ ਬਣਾ ਹੂੰ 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 ਹੂੰ
ਜ਼ਹਿਰ ਜਿਹੜਾ ਅਸੀਂ ਖਾਂਦੇ ਪਏ ਸੀ ਨਾ, ਜਿਹੜੇ ਪੁਰਾਣੇ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਅਸੀਂ ਕਰਦੇ ਪਏ ਸੀਗੇ, ਉਹ ਜ਼ਹਿਰ ਉਹਨੇ ਸਾਡੀ ਜੜ੍ਹ ਦੇ ਵਿੱਚੋਂ ਕੱਢ ਦਿੱਤਾ।
ਹੂੰ
ਤੁਹਾਨੂੰ ਪਤਾ ਜਿਹੜਾ ਪਹਿਲਾਂ ਕੇਲਾ ਪੱਕਦਾ ਸੀ ਉਹ ਕਿੱਦਾਂ ਪੱਕਦਾ ਸੀ? ਤੁਹਾਨੂੰ ਕੋਈ ਕੋਈ ਗਿਆਨ ਹੈ ਇਸ ਬਾਰੇ?
ਕਿਵੇਂ ਬਣਾਇਆ ਜਾਂਦਾ?
ਕਦੀ ਤੁਸੀਂ ਸੁਣੀ ਹੈ ਕਦੀ ਵੀ ਕੇਲਾ ਕਿੱਦਾਂ ਤਿਆਰ ਹੁੰਦਾ?
ਹੂੰ ਕਿਵੇਂ? ਹੂੰ ਹੂੰ ਹੂੰ
ਇੰਨਾ ਕੱਚਾ ਕੇਲਾ ਆਉਂਦਾ ਸੀ ਜਦੋਂ, ਉਸ ਕੇਲੇ ਨੂੰ ਵੀਰੇ ਲਿਆ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਮਸਾਲੇ ਦੇ ਪੈਕਟ ਅੰਦਰ ਸੜ ਦਿੱਤੇ ਜਾਂਦੇ ਸੀ। ਫਿਰ ਉਹਨੂੰ ਕੱਚੇ ਲੇਪ ਦੇ ਨਾਲ ਉਸ ਜਿਹੜੀ ਉਹ ਮੋਰੀ ਹੁੰਦੀ ਸੀ, ਮਤਲਬ ਜਿੱਥੋਂ ਆਪਾਂ ਅੰਦਰ ਬਾਹਰ ਹੁੰਦੇ ਸੀ, ਉਹ ਕੱਚੇ ਦੇ ਨਾਲ ਉਹਨੂੰ ਲੇਪ ਕਰਕੇ ਬੰਦ ਕਰ ਦਿੱਤਾ ਜਾਂਦਾ ਸੀ।
ਓਕੇ।
ਉਹ ਇੱਕ ਦਿਨ ਦੇ ਬਾਅਦ ਦੋ ਜੋ ਵੀ ਟਾਈਮ ਪੀਰੀਅਡ ਸੀ ਉਹਦੇ ਬਾਅਦ ਤਿਆਰ ਹੁੰਦਾ ਸੀ। ਫਿਰ ਉਹਨੂੰ ਕੱਚੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਸੀ, then ਉਹ ਕੇਲਾ ਵਿਕਦਾ ਸੀ।
ਹੂੰ
ਫਿਰ ਜਿੰਨਾ ਕੁ ਸਿਆਣਾ ਹੋਇਆ ਬੰਦਾ, ਜਿੰਨੀ ਕੁ ਟੈਕਨੀਕ ਅੱਗੇ ਆਈ, ਫਿਰ ਉਹ ਬਣਿਆ ਵੀਰੇ ਬਰਫ਼ ਦੇ ਨਾਲ।
ਓਕੇ।
ਬਰਫ਼ ਦੀਆਂ ਸਿੱਲੀਆਂ ਕੇਲੇ ਦੇ ਉੱਤੇ ਰੱਖੀਆਂ ਗਈਆਂ, ਉਹਨੂੰ ਠੰਡਕ ਪਹੁੰਚਾਈ ਗਈ, ਨਾਲ ਮਸਾਲਾ ਲਾਇਆ ਗਿਆ, ਉਹਦੇ ਅਕੋਰਡਿੰਗ ਜਿਹੜਾ ਕੇਲਾ ਤਿਆਰ ਹੋਇਆ। ਹੁਣ ਇਹ ਤੀਜੀ ਜਿਹੜੀ ਹੈ, ਸਾਇੰਟਿਸਟ ਨੇ ਜਾਂ ਜਿਹਨੇ ਵੀ ਇਹ ਚੀਜ਼ ਤਿਆਰ ਕੀਤੀ, ਜਿਹਨੇ ਵੀ ਇਹ ਕਾਢ ਕੱਢੀ ਹੈ, ਇੰਨਾ ਕੁ ਸਭ ਤੋਂ ਆਰਗੈਨਿਕ, ਮੇਰੇ ਹਿਸਾਬ ਨਾਲ ਸਭ ਤੋਂ ਪੌਸ਼ਟਿਕ ਆਹਾਰ ਜਿਹੜਾ ਉਹ ਇਸ ਵੇਲੇ ਸਿਰਫ ਕੇਲਾ, ਔਰ ਜਿਹੜਾ ਕਿ ਸਿਰਫ ਏਸੀ ਦੀ ਹਵਾ ਨਾਲ ਤਿਆਰ ਹੋ ਰਿਹਾ।
ਹੂੰ
ਕੋਈ ਉਹਦੇ ਵਿੱਚ ਕੈਮੀਕਲ ਨਹੀਂ ਹੈ, ਕੋਈ ਇੱਕ ਪੈਸਟੀਸਾਈਡ, ਕੋਈ ਇਹੋ ਜਿਹੀ ਦਵਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਜਿਹੜੇ ਉਹ ਰੂਮ ਦੇ ਅੰਦਰ ਪੈਂਦੀ ਹੋਵੇ।
ਹੂੰ
ਉਹ ਸਿਰਫ ਤੇ ਸਿਰਫ ਨੈਚੁਰਲ, ਉਹ ਏਸੀ ਦੀ ਹਵਾ ਦੇ ਨਾਲ ਤਿਆਰ ਹੋ ਰਿਹਾ।
ਹੂੰ
ਤੁਸੀਂ ਐਂ ਕਰੋ, ਆਪਣਾ ਕਦੀ ਤਜਰਬਾ ਕਰਨਾ ਹੋਇਆ ਕਰ ਲਿਓ, ਇੱਕ ਏਸੀ ਵਾਲੇ ਰੂਮ ਦੇ ਵਿੱਚ ਕੇਲਿਆਂ ਦਾ ਗੁੱਛਾ ਢਾਈ ਦਿਨ ਵਾਸਤੇ ਪੂਰੇ ਚੱਲਦਾ ਹੋਇਆ, ਏਸੀ ਚੱਲਦਾ ਹੋਣਾ ਚਾਹੀਦਾ ਵੀ ਉਹਨੂੰ ਛੱਡ ਦਿਓ, ਉਹ ਉਹਦਾ ਸਵਾਦ ਦੇਖਿਓ ਤੁਸੀਂ।
ਹੂੰ
ਇੰਨਾ ਕੁ ਅੱਜ ਦੀ ਡੇਟ ਦੇ ਵਿੱਚ ਵੀ ਜੇ ਪੁਰਾਣੇ ਕਿਸੇ ਬਜ਼ੁਰਗ ਨੂੰ ਤੁਸੀਂ ਅੱਜ ਦੇ ਟਾਈਮ ਦਾ ਤੁਸੀਂ ਕੇਲੇ ਵਗੈਰਾ ਤੁਸੀਂ ਖਵਾਉਂਦੇ ਹੋ, ਉਹ ਆਪ ਕਹਿਣਗੇ ਕਿ ਪਹਿਲੇ ਵਾਲਾ ਜੋ ਟੇਸਟ ਸੀ ਇਹ ਉਹ ਨਹੀਂ ਹੈ, ਇਹ ਜ਼ਿਆਦਾ ਵਧੀਆ, ਇੰਨਾ ਕੁ ਪੌਸ਼ਟਿਕ ਆਹਾਰ ਹੈ।
ਹੂੰ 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 ਹੂੰ
ਔਰ ਮੇਰੇ ਹਿਸਾਬ ਨਾਲ ਹਰ ਬੱਚੇ ਨੂੰ, ਹਰ ਵੱਡੇ ਨੂੰ, ਬੁੱਢੇ ਨੂੰ ਇਹਨੂੰ ਮਤਲਬ ਹਰ ਪਰਿਵਾਰ ਦੇ ਵਿੱਚ ਇਹ ਚੀਜ਼ ਸਰਵ ਹੋਣੀ ਚਾਹੀਦੀ ਹੈ।
ਹੂੰ
ਉਹਨਾਂ ਨੂੰ ਸਵੇਰੇ ਦੋ ਕੇਲੇ ਜਾਂ ਸ਼ਾਮ ਨੂੰ ਜਾਂ ਸਵੇਰੇ ਮਾਰਨਿੰਗ ਜੋ ਵੀ ਟਾਈਮ ਬਣਦਾ ਉਹਨਾਂ ਨੂੰ ਲੈਣੇ ਚਾਹੀਦੇ। ਤੁਸੀਂ ਸ਼ਾਮ ਤੱਕ ਸੈਲਡ ਖਾਣਾ, ਗ੍ਰੀਨ ਵੈਜੀਟੇਬਲਸ ਖਾਣੀਆਂ ਨੇ, ਉਹਦੇ ਮੁਕਾਬਲੇ ਦੋ ਕੇਲੇ ਸਫੀਸ਼ੀਐਂਟ ਨੇ ਤੁਹਾਨੂੰ। ਇਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਆਮੰਤਰਨ ਕਰੋਗੇ, ਉਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਭਜਾਓਗੇ।
ਓਕੇ। ਇੱਕ ਹੋਰ ਚੀਜ਼ ਮੈਨੂੰ ਯਾਦ ਆ ਗਈ ਆ, ਕੇਲੇ ਨਾ ਅੱਜ ਤੋਂ ਮੇਰੇ ਖਿਆਲ ਪੰਜ ਸੱਤ ਸਾਲ ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਵਿਕਦੇ ਸੀ, ਹੁਣ ਕਈ ਜਗ੍ਹਾ ਵਿਕਦੇ ਹੋਣਗੇ, ਹੁਣ ਕਿੱਲੋਆਂ ਦੇ ਹਿਸਾਬ ਨਾਲ ਵਿਕਦੇ ਆ।
ਜੀ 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 ਜੀ
ਮੈਨੂੰ ਕਨਸੈਪਟ ਨਹੀਂ ਸਮਝ ਆਇਆ ਇਹ ਬਦਲਿਆ ਕਿਹੜੇ ਹਿਸਾਬ ਦੇ ਨਾਲ ਹੋਇਆ।
ਇਹ ਏਸੀ ਕਰਕੇ ਹੀ ਬਦਲਿਆ ਜੀ। ਉਹ ਸਾਰਾ ਜਿਹੜਾ ਰੋਲ ਹੈ ਉਹਦਾ ਸਭ ਤੋਂ ਵੱਡਾ ਉਹ ਇਹ ਇਹ ਜਿਹੜੀ ਮਾਡਰਨ ਜਿਹੜੀ ਆ ਸਟੋਰੇਜ ਆਈ ਹੈ ਨਾ, ਉਹਦੇ ਕਰਕੇ।
ਹੂੰ
ਕਿਲੋਆਂ ਦੇ ਹਿਸਾਬ ਨਾਲ ਹੀ ਪਿੱਛੇ ਆਉਂਦਾ ਸੀ ਕੇਲਾ, ਉਹਦੇ ਸਾਈਜ਼ ਦੇ ਅਕੋਰਡਿੰਗ ਉਹਦਾ ਮੁੱਲ ਪੈਂਦਾ ਸੀ।
ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਜੇ ਮੰਨ ਲਓ ਹੁਣ ਚੌਵੀ ਛੱਬੀ ਰੁਪਏ ਕਿਲੋ ਚੱਲ ਰਿਹਾ, ਬਾਈ ਤੋਂ ਛੱਬੀ ਦੇ ਵਿੱਚ ਚੱਲਦਾ ਰਹਿੰਦਾ ਕੇਲਾ।
ਓਕੇ ਓਕੇ
ਬਾਈ ਤੋਂ ਛੱਬੀ ਦਾ ਸਿਰਫ ਫਰਕ ਇੰਨਾ ਅੰਕੜਾ ਇਹ ਹੁੰਦਾ ਵੀ ਉਹਦੇ ਵਿੱਚ ਸਾਈਜ਼ ਮੈਟਰ ਕਰਦਾ। ਬਾਈ ਵਾਲਾ ਥੋੜਾ ਛੋਟਾ ਸਾਈਜ਼ ਹੋਏਗਾ, ਛੱਬੀ ਵਾਲਾ ਥੋੜਾ ਵੱਡਾ ਹੋਏਗਾ, ਤੇ ਜਿਹੜਾ ਵੱਡਾ ਹੋਏਗਾ ਓਬਵੀਅਸ ਹੈ ਉਹਦੇ ਵਿੱਚ ਕਿਲੋ 'ਚ ਛੇ ਚੜਨਗੇ ਜਾਂ ਸੱਤ ਚੜਨਗੇ, ਇੱਦਾਂ ਹੀ ਛੋਟਾ ਹੋਏਗਾ ਉਹ ਦਸ ਚੜ ਜਾਣਗੇ ਕੇਲੇ।
ਓਕੇ ਓਕੇ। ਹੂੰ ਹੂੰ
ਫਿਰ ਉਹ ਦਰਜਨਾਂ ਦੇ ਵਿੱਚ ਉਹ ਕਾਊਂਟ ਕਰ ਲੈਂਦੇ, ਕਿਉਂਕਿ ਮਾਈਂਡ ਦਾ ਪਰਸੈਪਸ਼ਨ ਜਿਹੜੇ ਗਾਹਕ ਦਾ ਉਹ ਦਰਜਨ ਵਿੱਚ ਹੀ ਹੈ, ਪਰ ਉਹ ਚੀਜ਼ ਜਿਹੜੀ ਹੈ ਕਿਲੋਆਂ 'ਚ ਵਿਕਣ ਲੱਗ ਪਈ।
ਹਾਂ ਹੂੰ
ਹੁਣ ਕਿਲੋਆਂ 'ਚ ਤਾਂ ਵਿਕਣ ਲੱਗ ਪਈ, ਜਿਹੜਾ ਕੱਚਾ ਕੇਲਾ ਆ ਰਿਹਾ ਉਹ ਆ ਰਿਹਾ ਦਸ ਰੁਪਏ ਕਿਲੋ, ਜਿਹੜਾ ਸਟੋਰੇਜ ਵਾਲਾ ਉਹਨੇ ਆਪਣੇ ਖਰਚੇ ਕਾਊਂਟ ਕੀਤੇ ਕਿ ਪੰਦਰਾਂ ਰੁਪਏ ਕਿਲੋ ਦਾ ਮੈਨੂੰ ਖਰਚਾ ਪੈ ਗਿਆ, ਮੈਂ ਦਸ ਵਾਲੀ ਚੀਜ਼ ਪੱਚੀ ਮੈਨੂੰ ਪੈ ਗਈ, ਮੈਨੂੰ ਪ੍ਰੋਫਿਟ ਇਹਦੇ ਉੱਤੇ ਦਸ ਪਰਸੈਂਟ ਚਾਹੀਦਾ, ਮੈਂ ਇਹਨੂੰ ਸਤਾਈ ਰੁਪਏ ਕਰਕੇ ਵੇਚ ਦਿਆਂ, ਮੈਂ ਇਹਨੂੰ ਅਠਾਈ ਵੇਚ ਦਿਆਂ।
ਹਾਂ ਹਾਂ
ਮਾਰਕੀਟ ਦੀ ਅਰਾਈਵਲ ਦੇ ਉੱਤੇ ਹੈ, ਜੇ ਮੇਰੇ ਕੋਲ ਲੋਡ ਪਿੱਛੇ ਬਹੁਤ ਹੈ ਤੇ ਮੈਂ ਉਹਨੂੰ ਪੱਚੀ ਵੀ ਵੇਚ ਦਿਆਂ, ਨਹੀਂ ਤੇ ਮੈਂ ਉਹਨੂੰ ਤੀਹ ਵੀ ਵੇਚ ਦਿਆਂ। ਆਪਣੇ ਬੜੇ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਆ, ਜਿਵੇਂ ਸ਼ਿਵਰਾਤਰੀ ਆ ਗਈ, ਜਾਂ ਜਦੋਂ ਮਤਲਬ ਇਹੋ ਜਿਹਾ ਟਾਈਮ ਆਉਂਦਾ ਜਦੋਂ ਕੇਲੇ ਬਿਨਾਂ ਵੀ ਉਹ ਪੂਜਾ ਜਾਂ ਪਾਠ ਉਹ ਸਰਦਾ ਹੀ ਨਹੀਂ।
ਹਾਂ
ਹੁਣ ਪੂਰੇ ਸਾਲ ਦੇ ਵਿੱਚ ਇੱਕ ਇਹੋ ਜਿਹਾ ਦਿਨ ਬਾਹ ਇੱਕ ਇਹੋ ਜਿਹਾ ਦਿਨ ਚੜ੍ਹਦਾ ਕਿ ਜਦੋਂ ਅਦਰਕ ਤੇ ਹਲਦੀ ਜਿਹੜੀ ਕੱਚੀ ਵਿਕਦੀ ਹੈ ਪੂਰੀ ਵੱਟ ਦੇ ਨਾਲ, ਔਰ ਉਹ ਕਿਹੜਾ ਟਾਈਮ ਹੁੰਦਾ ਦੱਸੋ ਤੁਸੀਂ?
ਹਾਂ
ਉਹ ਹੈ ਛਠ ਪੂਜਾ।
ਹੂੰ
ਉਹ ਛਠ ਪੂਜਾ ਦੇ ਦੌਰਾਨ ਜਿਹੜੀ ਹਲਦੀ ਆ, ਉਹਦੇ ਨਾਲ ਪੂਰੀ ਤੁੱਕ ਹੋਣੀ ਚਾਹੀਦੀ, ਉੱਪਰ ਪੂਰੀ ਵੱਟ ਹੋਣੀ ਚਾਹੀਦੀ ਹੈ, ਤੇ ਜਿਹੜਾ ਅਦਰਕ ਆ ਉਹਦੇ ਨਾਲ ਵੀ ਪੂਰੀ ਵੱਟ ਹੋਣੀ ਚਾਹੀਦੀ ਹੈ।
ਹੂੰ
ਵੀ ਬੇਸਿਕਲੀ ਉਹ ਅਦਰਕ ਜੇ ਆਪਾਂ ਉਹਦੇ ਵਿੱਚੋਂ ਕੱਢੀਏ ਖੇਤ ਚੋਂ, ਜਿਵੇਂ ਮਤਲਬ ਅਦਰਕ ਨੂੰ ਆਪਾਂ ਸਾਫ਼ ਕਰਕੇ ਜੇ ਰੱਖਦੇ ਹਾਂ ਤੇ ਦੋ ਕਿਲੋ ਅਦਰਕ ਨਹੀਂ ਨਿਕਲੇਗਾ।
ਹਾਂ ਹਾਂ
ਤੇ ਉਹ ਟੰਨਾਂ ਦੇ ਹਿਸਾਬ ਨਾਲ ਉਹ ਜਿਹੜਾ ਪਾਠ ਪੂਜਾ ਦੇ ਵਾਸਤੇ ਜਦੋਂ ਪੂਜਾ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੁੰਦਾ, ਉਹ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਹੀ ਵਿਕ ਜਾਂਦਾ।
ਉਸ ਵੇਲੇ।
ਬਿਲਕੁਲ, ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਵਿਕ ਜਾਂਦਾ। ਪੂਰੇ ਸਾਲ ਦੇ ਵਿੱਚ ਤੁਸੀਂ ਗਲਗਲ, ਜਿਹੜੇ ਕਿ ਅਸੀਂ ਭੁੱਲ ਹੀ ਗਏ ਹਾਂ ਵੀ ਗਲਗਲਾਂ ਦਾ ਅਚਾਰ ਪਹਿਲਾਂ ਪੈਂਦਾ ਸੀ, ਉਹ ਉਹ ਆਪਾਂ ਭੁੱਲ ਹੀ ਗਏ।
ਹਾਂ, ਪੈਂਦਾ ਹੀ।
ਪੂਰੇ ਸਾਲ ਦੇ ਵਿੱਚ ਉਹ ਇੱਕ ਟਾਈਮ, ਉਹ ਇੱਕ ਹਫਤਾ ਹੁੰਦਾ ਜਦੋਂ ਪੂਰੇ ਬਾਜ਼ਾਰਾਂ ਦੇ ਵਿੱਚ, ਪੂਰੀਆਂ ਮੰਡੀਆਂ ਦੇ ਵਿੱਚ ਸਿਰਫ ਗਲਗਲ ਨਜ਼ਰ ਆਉਂਦੀ ਹੈ।
ਕਿਹੜਾ ਕਿਹੜਾ ਮੰਥ ਹੁੰਦਾ ਉਹ?
ਉਹ ਇਹੀ ਛਠ ਪੂਜਾ ਦਾ ਟਾਈਮ ਹੁੰਦਾ ਜੀ, ਬਿਲਕੁਲ ਦੀਵਾਲੀ ਤੋਂ ਬਾਅਦ ਦਾ ਉਹ ਟਾਈਮ ਹੈ, ਛਠ ਪੂਜਾ ਦਾ ਟਾਈਮ ਹੈ।
ਛਠ ਪੂਜਾ ਟਾਈਮ ਹੀ। ਹਾਂ ਹੂੰ
ਉਸ ਵੀਕ ਦੇ ਵਿੱਚ ਸਿਰਫ ਇਹੀ ਚੀਜ਼ਾਂ ਵਿਕਣੀਆਂ। ਹਰ ਦੁਕਾਨ ਤੇ ਉਹਦਾ ਮੇਲਾ ਲੱਗਾ ਹੋਏਗਾ, ਹਰ ਦੁਕਾਨ ਦੇ ਉੱਤੇ ਆਂਵਲੇ, ਕੀ ਨਾ ਗਲਗਲ, ਹਲਦੀ, ਕੱਚੀ ਹਲਦੀ, ਜਿਹੜਾ ਕੱਚੀ ਜੜ੍ਹ ਦੇ ਨਾਲ ਉਹ ਅਦਰਕ, ਇਹ ਜਿਹੜੀਆਂ ਪੰਜ ਸੱਤ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਮੇਨ ਹੁੰਦੀਆਂ।
ਇਹ ਫਿਰ ਐਸਾ ਹੋਣਾ ਤਾਂ ਉਸ ਵੇਲੇ ਤਾਂ ਚਾਂਦੀ ਹੋ ਜਾਂਦੀ ਹੋਊ ਜਿਹੜੇ ਵੇਚਦੇ ਪਏ ਨੇ ਹਲਦੀ ਵਾਲੇ ਤਾਂ, ਵੀ ਚਲੋ ਉਹੀ ਉਹੀ ਟਾਈਮ ਵਧੀਆ ਹੈ।
ਤਿਆਰੀ ਵੀ ਉਹਨਾਂ ਨੇ, ਬਿਲਕੁਲ ਤਿਆਰੀ ਵੀ ਉਹਨਾਂ ਨੇ ਉਸ ਦਿਨ ਦੀ ਕੀਤੀ ਹੁੰਦੀ ਆ। ਹਰ ਬੰਦੇ ਨੂੰ ਹੁੰਦਾ ਵੀ ਇਸ ਦਿਨ ਅਰਾਈਵਲ ਜੇ ਅਗਰ ਜ਼ਿਆਦਾ ਵੀ ਹੋਈ ਜਾਂ ਘੱਟ ਵੀ ਹੋਈ, ਮਤਲਬ ਇੱਦਾਂ ਦੀ ਵੀ ਪੋਜੀਸ਼ਨ ਲਿਟਰਲੀ ਬਣਦੀ ਹੈ ਕਿ ਜਦੋਂ ਉਹ ਤਿਉਹਾਰ ਦਾ ਦਿਨ ਲੰਘ ਜਾਂਦਾ, ਇੱਕ ਦਿਨ ਪਹਿਲਾਂ ਉਹ ਚੀਜ਼ ਚਾਲੀ ਰੁਪਏ ਕਿੱਲੋ ਹੁੰਦੀ ਹੈ, ਅਗਲੇ ਦਿਨ ਉਹ ਚਾਰ ਰੁਪਏ ਕਿੱਲੋ ਵੀ ਨਹੀਂ ਹੁੰਦੀ, ਤੇ ਇੱਦਾਂ ਦੀ ਵੀ ਪੋਜੀਸ਼ਨ ਬਣ ਜਾਂਦੀ ਹੈ ਕਿ ਜੇਸੀਬੀ ਮੰਗਾ ਕੇ ਸੁੱਟਣੀ ਪੈਂਦੀ ਹੈ।
ਹਾਂ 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 ਜਿਹੜੀ ਇਕੱਠੀ ਕੀਤੀ ਹੁੰਦੀ ਹੈ।
ਹਾਂ, ਵੀ ਅਰਾਈਵਲ ਇੰਨੀ ਕੁ ਹੋ ਜਾਂਦੀ ਹੈ ਵੀ ਅੱਗੇ ਗਾਹਕ ਦੀ ਵੀ ਉਹ ਗਾਹਕ ਨਹੀਂ ਨਿਕਲਦਾ, ਜਾਂ ਦੂਜੀਆਂ ਮੰਡੀਆਂ 'ਚ ਜਾ ਕੇ ਕਿਧਰੇ ਘੱਟ ਹੈ ਕਿਧਰੇ ਵੱਧ ਹੋ ਗਈ ਅਰਾਈਵਲ, ਵੀ ਉਸ ਅਕੋਰਡਿੰਗ ਜਿਹੜੀ ਹੈ ਮੰਡੀਆਂ 'ਚੋਂ ਸਿੱਟਣੀ ਵੀ ਪੈਂਦੀ ਹੈ ਬਾਹਰ, ਆਲਮੋਸਟ ਸਿੱਟਣੀ ਪੈਂਦੀ ਹੈ ਅਗਲੀ ਵਾਰ ਅਗਲੇ ਦਿਨ।
ਹੂੰ ਕੀ ਆਪਣੇ ਕੋਲ ਇਹ ਇੱਕ ਚੀਜ਼ ਲੀਗਲ ਹੈ ਕਿ ਅਸੀਂ ਮਾਰਜਨ ਜਿਹੜਾ ਵੱਧ ਰੱਖ ਸਕਦੇ ਹਾਂ? ਜਿਵੇਂ ਤੁਸੀਂ ਕੇਲਿਆਂ ਦੀ ਗੱਲ ਕਰਦੇ ਪਏ ਸੀਗੇ, ਸਤਾਈ ਰੁਪਏ ਤੱਕ ਚਲੋ ਮੰਨ ਲਓ, ਹਾਈਐਸਟ ਤੀਹ ਮੰਨ ਲੈਂਦੇ ਹਾਂ, ਤੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਿਆ, ਪਰ ਉਹ ਅੱਜ ਵੀ ਉਸ ਹਿਸਾਬ ਦੇ ਨਾਲ ਸੱਠ ਰੁਪਏ ਨੂੰ ਹੀ ਮਿਲਦਾ ਹੁੰਦਾ ਮਾਰਕੀਟ ਦੇ ਵਿੱਚ, ਵੀ ਕਿੱਲੋ ਦੇ ਹਿਸਾਬ ਨਾਲ ਸੱਠ ਰੁਪਏ ਦੇ ਦਿੰਦੇ ਨੇ ਜਿਹੜੇ ਦੁਕਾਨਦਾਰ ਹੁੰਦੇ ਨੇ ਜਾਂ ਸਬਜ਼ੀ ਵਾਲੇ ਹੁੰਦੇ ਨੇ।
ਜੀ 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 ਜੀ
ਇਹ ਹਾਸੋਹੀਣੀ ਗੱਲ ਹੋ ਜਾਂਦੀ ਆ ਵੀ ਜਿਹੜੀ ਚੀਜ਼ ਤੀਹ ਦੀ ਮਿਲੀ ਆ, ਪੈਂ ਅਗਲਾ ਕਹਿੰਦਾ ਪੈਂਤੀ ਜਾਂ ਚਾਲੀ ਦੀ ਵੇਚ ਦਿੰਦੇ ਆ, ਸੱਠ ਹੀ ਰੇਟ ਚੱਲਦਾ ਆ ਰਿਹਾ ਹਰੇਕ ਵਾਰ। ਹੁਣ ਚੜ੍ਹਦੇ ਉੱਤੇ ਫਿਰ ਵੀ ਪੰਜ ਛੇ ਹੁੰਦੇ ਨੇ, ਵੀ ਉਹ ਉਹ ਮਾਰਜਨ ਰੱਖ ਕੌਣ ਰਿਹਾ ਫਿਰ ਵਿੱਚੋਂ?
ਪੰਜ ਛੇ। ਉਹ ਦੇਖੋ ਜੀ ਮਾਰਜਨ, ਉਹ ਆਪਾਂ ਨੂੰ ਇਸ ਗੱਲ ਨੂੰ ਨਾ ਸਮਝਣ ਦੀ ਲੋੜ ਹੈ ਕਿ ਇੱਕ ਤੇ ਵੱਡਾ ਦੁਕਾਨਦਾਰ, ਵੱਡੇ ਦੁਕਾਨਦਾਰ ਨੇ ਜਿਹੜੀ ਚੀਜ਼ ਬਾਏ ਕਰਨੀ ਹੈ ਉਹਨੇ ਇਸ ਹਿਸਾਬ ਨਾਲ ਕਰਨੀ ਹੈ ਕਿ ਮੇਰੇ ਕੋਲ ਗੱਡੀ ਵਾਲਾ ਵੀ ਆਉਣਾ, ਮੇਰੇ ਕੋਲ ਸਾਈਕਲ ਵਾਲਾ ਵੀ ਆਉਣਾ, ਮੈਂ ਕੁਆਲਿਟੀ ਮੇਨਟੇਨ ਕਰਕੇ ਰੱਖਾਂ।
ਹਾਂ ਹਾਂ
ਉਸ ਤੋਂ ਬਾਅਦ ਸੈਕਿੰਡ ਥਿੰਗ ਇਹ ਹੈ ਕਿ ਜਦੋਂ ਆਪਾਂ ਇਲਾਕਾ, ਸਿਆਣੇ ਪਹਿਲਾਂ ਬਜ਼ੁਰਗ ਕਹਿੰਦੇ ਸੀ ਨਾ ਕਿ ਦਰਿਆ ਟੱਪਦੇ ਹਾਂ ਤੇ ਬੋਲੀ, ਪਹਿਰਾਵਾ, ਹਰ ਚੀਜ਼ ਚੇਂਜ ਹੋ ਜਾਂਦੀ ਹੈ।
ਬਿਲਕੁਲ।
ਆਪਾਂ।